ਹਾਂਜੀ ਸੱਜਣੋ, ਅੱਜ ਆਪਣੇ ਨਾਲ ਸ਼ਾਮਲ ਹੋ ਰਹੇ ਨੇ ਕੈਪਟਨ ਕੁਲਵੰਤ ਸਿੰਘ ਸੰਧੂ ਵਿਨੀਪੈਗ ਤੋਂ, ਤੇ ਜੋ 32 ਸਾਲ ਭਾਰਤੀ ਫੌਜ ਦੇ ਕੈਪਟਨ ਦੇ ਅਹੁਦੇ ਤੇ ਸੇਵਾ ਕਰਨ ਤੋਂ ਬਾਅਦ ਰਿਟਾਇਰ ਹੋਣ ਤੋਂ ਬਾਅਦ ਹੁਣ ਵਿਨੀਪੈਗ ਰਹਿ ਰਹੇ ਨੇ। ਇਹਨਾਂ ਦਾ ਪਿੱਛੇ ਜ਼ਿਲ੍ਹਾ ਸੰਗਰੂਰ ਤੇ ਲੁਧਿਆਣੇ ਤੋਂ ਬਿਲੋਂਗ ਕਰਦੇ ਨੇ ਤੇ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸ਼ੁਰੂ ਤੋਂ ਜੁੜੇ ਹੋਏ ਨੇ। ਸੋ ਪਿੱਛੇ ਜੇ ਇੱਕ ਦੋ ਐਪੀਸੋਡ ਵੇਖ ਕੇ ਇਹਨਾਂ ਦੇ ਵੀ ਮਨ ਦਾ ਵਲਵਲਾ ਉੱਠਿਆ ਵੀ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਨੀ ਚਾਹੀਦੀ ਆ, ਤਾਂ ਇਹ ਆਪਣੇ ਨਾਲ ਜੁੜੇ ਨੇ। ਹੁਣ ਆਪਾਂ ਇਹਨਾਂ ਨੂੰ ਸਵਾਗਤ ਕਰਦੇ ਹਾਂ। ਕੈਪਟਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਔਲਖ ਸਾਹਿਬ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਹੋਰ ਠੀਕ ਠਾਕ ਸਾਹਿਬ ਜੀ?
ਬਹੁਤ ਵਧੀਆ ਸਰ। ਮੇਰੇ ਵੱਲੋਂ ਤੁਹਾਡਾ ਚੈਨਲ ਦਾ, ਕਿਉਂਕਿ ਤੁਸੀਂ ਇੱਕ ਬਹੁਤ ਵੱਡਾ ਉਪਰਾਲਾ ਕਰ ਰਹੇ ਹੋ, ਸਾਰੇ ਦੇ ਸਾਰੀ ਕਮਿਊਨਿਟੀ ਨੂੰ ਸਿੱਖ ਪੰਥ ਦੇ ਮਹਾਨ ਸੰਸਥਾ ਦੇ ਨਾਲ ਜੋੜਨ ਵਾਸਤੇ ਤੁਸੀਂ ਲੱਗੇ ਹੋਏ। ਇਸ ਕਰਕੇ ਮੈਂ ਤੁਹਾਡੀ ਜਿੰਨਾ ਵੀ ਤੁਹਾਡਾ ਧੰਨਵਾਦ ਕਰ ਸਕਾਂ ਉਨਾ ਹੀ ਘੱਟ ਹੈ। ਇਸ ਕਰਕੇ ਬਹੁਤ ਖੁਸ਼ੀ ਹੋਈ ਮਨ ਦੇ ਵਿੱਚ, ਜਿਸ ਕਰਕੇ ਮੈਂ ਵੀ ਤੁਹਾਨੂੰ ਅਪਰੋਚ ਕੀਤਾ ਕਿ ਆਪਾਂ ਜਿੰਨੇ ਕੁ ਜੋਗਾ ਮੈਂ ਵੀ ਕੋਸ਼ਿਸ਼ ਦੇ ਵਿੱਚ ਆਪਣਾ ਸੇਵਾ ਦੇ ਵਿੱਚ ਯੋਗਦਾਨ ਪਾ ਸਕਾਂ। ਸੋ ਇਸ ਕਰਕੇ ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਤਾਂ ਆਪਾਂ ਫਿਰ ਗੱਲਬਾਤ ਸ਼ੁਰੂ ਕਰਦੇ ਹਾਂ।
ਬਹੁਤ ਮਿਹਰਬਾਨੀ।
ਆਮ ਤੌਰ ਤੇ ਜਿਹੜਾ ਇਹ ਮਹੱਤਵਪੂਰਨ ਮੁੱਦਾ ਆ, ਜਿਹੜਾ Sukhbir Singh Badal ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਸਾਜ਼ਿਸ਼ਾਂ ਰਚੀਆਂ ਗਈਆਂ ਸੀਗੀਆਂ ਕੇਂਦਰੀ ਨੇਤਾਵਾਂ ਦੇ ਨਾਲ ਰਲ ਕੇ ਹਰਪ੍ਰੀਤ ਸਿੰਘ ਵੱਲੋਂ, ਤਾਂ ਉਹਦਾ ਵਿੱਚ ਇੱਕ ਆਪਾਂ ਮੁੱਦਾ ਲੈਂਦੇ ਹਾਂ ਵੀ ਜਦੋਂ ਉਹਨਾਂ ਤੇ ਆਪਣੇ ਤੇ ਤਿੰਨ ਚਾਰ ਜਿਹੜੇ ਇਲਜ਼ਾਮ ਲੱਗੇ ਸੀਗੇ ਹਰਪ੍ਰੀਤ ਸਿੰਘ ਤੇ, ਉਹਨਾਂ ਦਾ ਕੋਈ ਵੀ ਉਹਨਾਂ ਤਸੱਲੀ ਬਖਸ਼ ਜਵਾਬ ਨਹੀਂ ਸੀ ਦਿੱਤਾ। ਤੇ ਉਹਦੇ 'ਚ ਤੁਹਾਡੇ ਉਸੇ ਵਿਚਾਰ ਲਵਾਂਗੇ। ਜਿਵੇਂ ਕਿ ਪਹਿਲਾ ਵਿਚਾਰ, ਪਹਿਲਾ ਤਾਂ ਜਿਹੜਾ ਇਲਜ਼ਾਮ ਸੀ, ਚਲੋ ਉਹ ਉਹਨਾਂ ਸਮਝੋ ਘਰੇਲੂ ਕਹਿ ਲਈਏ ਜਾਂ ਫੈਮਿਲੀ ਮੈਟਰ ਕਹਿ ਲਈਏ, ਉਹਨੂੰ ਆਪਾਂ ਜ਼ਿਆਦਾ ਨਹੀਂ ਛੇੜਦੇ, ਵੀ ਜਿਹੜੇ ਉਹਦੇ ਸੰਧੂ ਵੱਲੋਂ ਇਲਜ਼ਾਮ ਲਾਏ ਗਏ ਸੀ ਆਪਾਂ ਉਹਨਾਂ ਨੂੰ ਪਾਸੇ ਹੀ ਰੱਖੀਏ। ਤਾਂ ਦੂਸਰਾ ਇਲਜ਼ਾਮ ਸੀ ਉਹਨਾਂ ਤੇ ਜਿਹੜਾ ਉਹਨਾਂ ਨੇ ਤਖਤ ਦਮਦਮਾ ਸਾਹਿਬ ਤੇ ਜਾ ਕੇ ਜੋ ਕਾਰਵਾਈ ਕੀਤੀ ਸੀ, ਜਦੋਂ ਉਹ ਆਪਣੇ ਆਪ ਨੂੰ ਐਕਸਨਰੇਟ ਕਰਾਉਣ ਵਾਸਤੇ, ਆਪਣੇ ਆਪ ਨੂੰ ਕਲੀਨ ਚਿੱਟ ਦੇਣ ਵਾਸਤੇ, ਵੀ ਉਹਨਾਂ ਨੇ ਉੱਥੇ ਨਾਲ ਕੰਮ ਕਰਦੇ ਮਤਹਿਤ ਜਾਂ ਉਹਨਾਂ ਦੇ ਸੇਵਾ 'ਚ ਕੰਮ ਕਰਦੇ ਜਿਹੜੇ ਕਰਮਚਾਰੀ ਸੀਗੇ, ਉਹਨਾਂ ਨੂੰ ਪੰਜਾਂ ਨੂੰ ਚੱਲਦਾ ਕੀਰਤਨ ਰੋਕ ਕੇ ਤਖਤ ਸਾਹਿਬ ਤੇ, ਤਾਂ ਉਹਨਾਂ ਨੇ ਆਪਣਾ ਸਿਆਸੀ ਭਾਸ਼ਣ ਦੇ ਕੇ ਉਹਨਾਂ ਤੋਂ ਕਲੀਨ ਚਿੱਟ ਲੈਣ ਦੀ ਕੋਸ਼ਿਸ਼ ਕੀਤੀ ਸੀ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਔਲਖ ਸਾਹਿਬ, ਮੇਰੀ ਬੇਨਤੀ ਹੈ ਇਸ ਦੇ ਬਾਰੇ ਇਸ ਤਰ੍ਹਾਂ ਕਿ ਜੋ ਵੀ gyaniharpreet singh ਨੇ ਆਪਣੇ ਆਪ ਨੂੰ ਬਰੀ ਕਰਨ ਵਾਸਤੇ ਚੱਲਦੇ ਕੀਰਤਨ ਦੇ ਵਿੱਚ ਮਰਿਆਦਾ ਨੂੰ ਭੰਗ ਕਰਕੇ ਜੋ ਵੀ ਉਹਨਾਂ ਨੇ ਇੱਕ ਬੀਇੰਗ ਜਥੇਦਾਰ ਹੋਣ ਦੇ ਨਾਤੇ ਜੋ ਉਹਨਾਂ ਨੇ ਕੀਤਾ, ਉਹ ਅਤ ਹੀ ਨਿੰਦਣਯੋਗ ਸੀ, ਕਿਉਂਕਿ ਮਰਿਆਦਾ ਅਨੁਸਾਰ ਤਖਤ ਸਾਹਿਬ ਦੇ ਉੱਤੇ ਚੱਲ ਰਿਹਾ ਕੀਰਤਨ ਨੂੰ ਰੋਕਣਾ, ਹਜ਼ਾਰਾਂ ਲੱਖਾਂ ਦੀ ਤਾਦਾਦ ਵਿੱਚ ਸੁਣ ਰਹੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜਿਹੜੀਆਂ ਹਨ, ਉਹਨਾਂ ਦੀਆਂ ਬਿਰਤੀਆਂ ਭੰਗ ਹੋ ਗਈਆਂ। ਉਹਨਾਂ ਦਾ ਜਿਹੜਾ ਅਧਿਆਤਮਵਾਦ ਦੇ ਨਾਲ ਜੁੜਨ ਦੇ ਵਿੱਚ ਸੀ, ਜੋ ਉਹਨਾਂ ਦੀ ਰੁਚੀ ਬਣੀ ਹੋਈ ਸੀ, ਉਹ ਭੰਗ ਹੋ ਗਈ। ਔਰ ਇਸ ਇਨਸਾਨ ਨੇ ਆਪਣੇ ਆਪ ਨੂੰ ਸੱਚਾ ਸਪਸ਼ਟ ਕਰਨ ਵਾਸਤੇ ਇੱਥੋਂ ਤੱਕ ਇਹ ਸਟੈਪ ਲੈ ਲਿਆ ਕਿ ਉਸਨੇ ਚੱਲਦੇ ਕੀਰਤਨ ਦੇ ਵਿੱਚ, ਜਦ ਕਿ ਤਖਤ ਸਾਹਿਬ ਦੇ ਉੱਤੇ ਚੱਲ ਰਹੇ ਕੀਰਤਨ ਦੇ ਵਿੱਚ ਕੋਈ ਵੀ ਕਿਤੇ ਕਿਸੇ ਨੂੰ ਵੀ ਪ੍ਰਵਾਨਿਤ ਨਹੀਂ ਹੈ, ਚਾਹੇ ਉਹ ਜਥੇਦਾਰ ਸਾਹਿਬ ਹੈ, ਚਾਹੇ ਕੋਈ ਹੋਰ ਅਹੁਦੇ ਤੇ ਹੈ।
ਬਿਲਕੁਲ ਜੀ।
ਤੋ ਇਸ ਕਰਕੇ ਜਿੰਨਾ ਵੀ ਹੋ ਸਕੇ ਮੈਂ ਇਸ ਦੀ ਘੋਰ ਨਿੰਦਾ ਕਰਦਾ। ਇਸ ਤੋਂ ਉਪਰੰਤ ਜੇ ਮੈਂ ਕਹਾਂ ਕਿ ਤੁਸੀਂ ਜਿਵੇਂ ਪਹਿਲਾਂ ਕਹਿ ਚੁੱਕੇ ਹੋ ਕਿ ਆਪਣਾ ਘਰੇਲੂ ਜਾਂ ਪਰਸਨਲ ਕਿਸੇ ਦੀ ਕੋਈ ਵੀ ਟਿੱਪਣੀ ਕਰਨ ਤੋਂ ਆਪਾਂ ਗੁਰੇਜ਼ ਕਰਾਂਗੇ, ਪਰ ਗੁਰੇਜ਼ ਕਰਾਂਗੇ, ਕਰਨਾ ਚਾਹੀਦਾ ਜਾਂ ਨਹੀਂ ਇਹ ਤਾਂ ਮੈਂ ਨਹੀਂ ਸਮਝਦਾ, ਪਰ ਇੱਕ ਜਥੇਦਾਰ ਦੇ ਉੱਤੇ ਐਡੇ ਵੱਡੇ ਗੰਭੀਰ ਦੋਸ਼ ਲੱਗਣੇ ਔਰ ਉਹ ਵੀ ਉਹਨਾਂ ਦੇ ਪਰਿਵਾਰਕ ਖਾਸ ਤੌਰ ਤੇ ਮੈਂਬਰਾਂ ਵੱਲੋਂ ਹਰ ਜਗ੍ਹਾ ਦੇ ਉੱਤੇ ਰੋ ਰੋ ਕੇ ਜਿਨ੍ਹਾਂ ਨੇ ਪਿੱਟ ਪਿੱਟ ਕੇ ਜਿਹੜੇ ਦੁਹਾਈ ਪਾਈ ਕਿ ਮੇਰੇ ਨਾਲ ਐਡਾ ਵੱਡਾ ਜ਼ੁਲਮ ਕੀਤਾ, ਮੇਰੇ ਨਾਲ ਇੰਨਾ ਵੱਡਾ ਜਿਹੜਾ ਮੇਰੇ ਉੱਤੇ ਜਿਹੜਾ ਹੈ ਇਹਨਾਂ ਨੇ ਮੇਰੇ ਘਰ ਦੇ ਵਿੱਚ ਜੋ ਹੈ ਇਹਨਾਂ ਨੇ ਦੁਫਾੜ ਕਰਨ ਵਾਸਤੇ ਕੋਸ਼ਿਸ਼ਾਂ ਕੀਤੀਆਂ ਹਨ, ਉਹ ਇੱਕ ਜਥੇਦਾਰ ਨੂੰ ਕਿਸੇ ਵੀ ਕੀਮਤ ਉੱਤੇ ਸ਼ੋਭਾ ਨਹੀਂ ਦਿੰਦਾ।
ਹਾਂਜੀ, ਬਿਲਕੁਲ। ਬਿਲਕੁਲ।
ਜਿਸ ਕਰਕੇ ਇਹਨਾਂ ਦੇ ਮਾਨ ਜਿਹੜਾ ਇੱਕ ਰਿਸਪੈਕਟਫੁਲ ਅਹੁਦਾ ਜਥੇਦਾਰ ਸਾਹਿਬ ਦਾ, ਅਕਾਲ ਤਖਤ ਦੇ ਜਥੇਦਾਰ ਦਾ ਹੋਣਾ, ਇੱਕ ਸਿਰਮੌਰ ਸੰਸਥਾ ਦਾ ਹੋਣਾ ਇੱਕ ਬੜੀ ਫਖਰ ਵਾਲੀ ਗੱਲ ਹੁੰਦੀ ਹੈ।
ਹਾਂਜੀ, ਬਿਲਕੁਲ।
ਔਰ ਫਖਰ ਹੋਣ ਦੇ ਕਾਰਨ ਇਹ ਜਿਹੜਾ ਜਥੇਦਾਰ ਸਾਹਿਬ ਹੁੰਦਾ ਉਹ ਵੀ ਇੱਕ ਫਖਰੇ ਕੌਮ ਬਣ ਜਾਂਦਾ। ਸੋ ਇਸ ਕਰਕੇ ਇਹਨਾਂ ਵੱਲੋਂ ਇਹੋ ਜਿਹੇ, ਇਹਨਾਂ ਦੇ ਉੱਤੇ ਇਹੋ ਜਿਹੇ ਗੰਭੀਰ ਦੋਸ਼ ਲੱਗਣੇ, ਇਹ ਉਸ ਤੋਂ ਵੀ ਜ਼ਿਆਦਾ ਨਿੰਦਣਯੋਗ ਹੈ ਜੋ ਇਹਨਾਂ ਨੇ ਬਾਕੀ ਆਪਣੀ ਜਥੇਦਾਰੀ ਦੇ ਵਿੱਚ ਰਹਿੰਦਿਆਂ ਹੋਇਆਂ ਸਿੱਖ ਕੌਮ ਦੇ ਨਾਲ, ਸਿੱਖ ਕੌਮ ਨੂੰ ਡੋਬਣ ਵਾਸਤੇ, ਸਿੱਖ ਕੌਮ ਦਾ ਇੱਕ ਕਿਸਮ ਦਾ ਬਹੁਤ ਵੱਡਾ ਨੁਕਸਾਨ ਕਰਨ ਵਾਸਤੇ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਜਿਸ ਨੂੰ ਇਹਨਾਂ ਨੇ ਢਾਹ ਲਾਉਣ ਵਾਸਤੇ ਇੱਕ ਐਸੀ ਗੁਪਤ ਚਾਲ ਚੱਲੀ।
ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ।
ਤੇ ਕਿਉਂਕਿ ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦਿਆਂ ਉਹਨਾਂ ਦੇ ਵਿੱਚ ਇਹੋ ਜਿਹੀ ਭਾਵਨਾ ਸੀ, ਜਿੱਥੋਂ ਦਾ ਖਾਣਾ ਉੱਥੋਂ ਦਾ ਹੀ ਉਹਨਾਂ ਨੇ ਇਹ ਸਭ ਕੁਝ ਕੀਤਾ, ਤਾਂ ਜ਼ਰੂਰੀ ਗੱਲ ਹੈ ਕਿ ਕੋਈ ਇਸ ਦੁਨੀਆ ਦੇ ਉੱਤੇ ਸ੍ਰਿਸ਼ਟੀ ਦਾ ਕਰਤਾ ਤੇ ਧਰਤਾ ਜਿਹੜਾ ਹੈ, ਮੀਰੀ ਪੀਰੀ ਦਾ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜਿਹੜਾ ਹੈ, ਉਹਨਾਂ ਨੇ ਇਸ ਤਖਤ ਦੀ ਮਰਿਆਦਾ ਨੂੰ ਵੀ ਬਹਾਲ ਰੱਖਣਾ ਹੈ।
ਹਾਂ, ਬਿਲਕੁਲ।
ਔਰ ਇਹ ਬਹੁਤ ਹੀ ਜਲਦੀ ਇਸ ਦੇ ਜਿਹੜੇ ਨੇ ਪਰਦੇ ਫਾਸ਼ ਹੋ ਗਏ ਕਿ ਕੀ ਕਾਰਨ ਹੈ ਕਿ ਜਥੇਦਾਰ ਹੋਣ ਦੇ ਨਾਤੇ ਉਹਨਾਂ ਨੇ ਇਹੋ ਜਿਹੇ ਸਟੈਪ ਜਿਹੜੇ ਲੈ ਲਏ ਜਿਸ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡੀ ਢਾਹ ਲੱਗ ਜਾਣੀ ਸੀ, ਜਿਸ ਨੂੰ ਗੁਰੂ ਸਾਹਿਬ ਨੇ ਆਪ ਹੱਥ ਦੇ ਕੇ ਬਚਾ ਲਿਆ।
ਬਿਲਕੁਲ ਜੀ, ਬਿਲਕੁਲ। ਹਾਂ, ਆਪ ਬਚਾ ਲਿਆ।
ਜਿਸ ਕਰਕੇ ਅਸੀਂ ਅਜੇ ਵੀ ਗੁਰੂ ਸਾਹਿਬ ਦਾ ਕੋਟਾਨ ਕੋਟ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੇ ਬੰਦੇ ਕਿਉਂਕਿ ਬਰਤਨ ਛੋਟਾ ਸੀ, ਇਸ ਦੇ ਵਿੱਚ ਪਾ ਦਿੱਤਾ ਗਿਆ ਬਹੁਤ ਜ਼ਿਆਦਾ।
ਜ਼ਿਆਦਾ, ਬਿਲਕੁਲ ਜੀ, ਬਿਲਕੁਲ।
ਐਡਾ ਵੱਡਾ ਮਾਣ ਸਤਿਕਾਰ ਦੇਣਾ, ਬਾਹਰਲੇ ਦੇਸ਼ਾਂ ਦੇ ਵਿੱਚ ਸਤਿਕਾਰ ਹੋਣੇ ਔਰ ਇੱਕ ਜਥੇਦਾਰ ਦਾ ਸਤਿਕਾਰ ਜਿਹੜਾ ਸਭ ਤੋਂ ਵੱਡਾ ਇੱਕ ਜਿਹੜਾ ਰਿਸਪੈਕਟਫੁਲ ਅਹੁਦਾ ਹੈ ਕੌਮ ਦੇ ਵਿੱਚ, ਉਸ ਨੂੰ ਵੀ ਇਹਨਾਂ ਨੇ ਹਰੇਕ ਤਰੀਕੇ ਨਾਲ ਢਾਹ ਲਾਈ।
ਹਾਂਜੀ,
ਇੱਥੋਂ ਤੱਕ ਕਿ ਜਦੋਂ ਇਹ ਵਿਦੇਸ਼ੀ ਦੌਰਿਆਂ ਤੇ ਜਾਂਦੇ ਸਨ ਤਾਂ ਇਹਨਾਂ ਨੇ ਆਪਣੇ ਜਿਹੜੇ ਪੀਏ ਉਹ ਵੀ ਇੱਕ ਲੇਡੀਜ਼ ਨੂੰ ਲੈ ਕੇ ਜਾਣਾ, ਜਦ ਕਿ ਅੱਜ ਤੱਕ ਜਿੰਨਾ ਵੀ ਇਤਿਹਾਸ ਹੈ ਸ਼੍ਰੋਮਣੀ ਅਕਾਲੀ ਦਲ ਦਾ ਜਥੇਦਾਰ ਸਾਹਿਬਾਨ ਦਾ, ਕੋਈ ਵੀ ਜਥੇਦਾਰ ਸਾਹਿਬ ਜੋ ਵੀ ਬਾਹਰ ਗਏ ਨੇ, ਜਿੱਥੇ ਵੀ ਕਿਸੇ ਦੇਸ਼ ਦੇ ਵਿੱਚ ਬੁਲਾਇਆ, ਉਹਨਾਂ ਦੇ ਨਾਲ ਕੋਈ ਲੇਡੀਜ਼ ਪੀਏ ਬਣ ਕੇ ਨਹੀਂ ਗਈ।
ਬਿਲਕੁਲ
ਇਹ ਸਪਸ਼ਟ ਤੌਰ ਤੇ ਪ੍ਰਗਟ ਹੋ ਗਿਆ।
ਬਿਲਕੁਲ ਜੀ, ਬਿਲਕੁਲ
ਇਹਨਾਂ ਨੇ ਬਥੇਰਾ ਇਸ ਨੂੰ ਝੂਠ ਨੂੰ ਛੁਪਾਉਣ ਵਾਸਤੇ ਝੂਠ ਬੋਲਿਆ, ਪਰ ਉਧਰਲੀਆਂ ਜਿਹੜੀਆਂ ਸੰਸਥਾਵਾਂ ਸਨ ਉਹਨਾਂ ਨੇ ਇਹਨਾਂ ਦੇ ਪਰਦੇ ਜ਼ਾਹਰ ਕਰਕੇ ਰੱਖ ਦਿੱਤੇ ਤੇ ਸਿਵਾਏ ਆਪਣੇ ਆਪ ਨੂੰ ਇੱਕ ਅਜਿਹਾ ਇਨਸਾਨ ਸਾਬਤ ਕਰਨ ਵਾਸਤੇ ਲੱਗੇ ਰਹੇ ਕਿ ਮੈਂ ਬਿਲਕੁਲ ਜਿਹੜਾ ਹੈ ਦੁੱਧ ਦਾ ਧੋਤਾ ਹੋਇਆ ਹਾਂ, ਉਹ ਇਹਦਾ ਵੀ ਪਰਦਾ ਜਿਹੜਾ ਉਹਨਾਂ ਨੇ ਫਾਸ ਕਰ ਦਿੱਤਾ।
ਬਿਲਕੁਲ, ਹਾਂਜੀ,
ਇਸ ਕਰਕੇ ਮੈਂ ਆਪਣੇ ਤੌਰ ਤੇ ਇਸ ਗੱਲ ਦੀ ਘੋਰ ਨਿੰਦਾ ਕਰਦਾ ਕਿ ਇੱਕ ਜਥੇਦਾਰ ਸਾਹਿਬ ਨੂੰ ਐਡਾ ਵੱਡਾ ਇਲਜ਼ਾਮ ਇਹ ਵੀ ਲੱਗ ਜਾਣੇ, ਇਹ ਵੀ ਇੱਕ ਬਹੁਤ ਵੱਡੀ ਸ਼ਰਮਨਾਕ ਗੱਲ ਹੈ। ਪਰ ਸਤਿਗੁਰੂ ਜੀ ਦੀ ਰਹਿਮਤ ਦੇ ਨਾਲ ਉਹਦੇ ਉੱਤੋਂ ਵੀ ਜਿਹੜਾ ਹੈ ਇਹਨਾਂ ਨੂੰ ਇਸ ਅਹੁਦੇ ਤੋਂ ਜਲਦੀ ਬਰਖਾਸਤ ਕੀਤਾ ਗਿਆ, ਜਿਸ ਕਰਕੇ ਦੁਬਾਰਾ ਕੌਮ ਦੇ ਖਾਸ ਕਰ ਸ਼੍ਰੋਮਣੀ ਅਕਾਲੀ ਦਲ ਦੇ ਪੈਰਾਂ ਤੇ ਖੜੇ ਹੋਣ ਦੀਆਂ ਉਮੀਦਾਂ ਜਿਹੜੀਆਂ ਹਨ ਫਿਰ ਬੱਝ ਗਈਆਂ ਹਨ। ਹਾਂਜੀ,
ਬਿਲਕੁਲ ਜੀ, ਬਿਲਕੁਲ। ਵੇਖੋ ਜੀ, ਇਹ ਨੇ ਖਾਸ ਕਰਕੇ ਇਹਨਾਂ ਨੇ ਉਹਨਾਂ ਦਾ ਜਿਹੜਾ ਚਲੋ ਆਪਣਾ ਉਹ ਪਰਿਵਾਰਕ ਮਸਲਾ ਕਹਿ ਕੇ ਆਪਾਂ ਨਹੀਂ ਸੀ ਛੇੜਨਾ ਚਾਹੁੰਦੇ, ਪਰ ਚਲੋ ਜੇ ਇਸ ਗੱਲ ਕੀਤੀ ਆ ਤਾਂ ਉਹਦਾ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਇਹਨਾਂ ਨੇ ਕਿਤੇ ਵੀ।
ਨਹੀਂ,
ਇਹਨਾਂ ਨੇ ਉਸਨੂੰ, ਹਾਲਾਂਕਿ ਉਹ ਇੱਥੋਂ ਤੱਕ ਸੁਣਨ ਚ ਆਇਆ ਵੀ ਉਹਨਾਂ ਦੇ ਪਿਤਾ ਜੀ ਜਿਹੜੇ ਨੇ ਉਹ ਵੀ ਇਹਦੇ ਖਿਲਾਫ ਸੀਗੇ। ਚਲੋ ਆਪਾਂ ਉਸ ਨੂੰ ਨਹੀਂ ਛੇੜਦੇ ਜ਼ਿਆਦਾ, ਤੁਸੀਂ ਬਹੁਤ ਕਾਫੀ ਗੱਲ ਕਰਤੀ ਉਹਦੇ ਤੇ। ਤੇ ਫਿਰ ਦੂਸਰਾ ਇੱਕ ਇਹਨਾਂ ਤੇ ਇਲਜ਼ਾਮ ਸੀ ਜਿਹੜਾ ਇਹਨਾਂ ਨੇ ਵਿਰਸਾ ਸਿੰਘ ਵਲਟੋਹਾ ਨੂੰ 10 ਸਾਲ ਵਾਸਤੇ ਸ਼੍ਰੋਮਣੀ ਅਕਾਲੀ ਦਲ ਚੋਂ ਕਢਾਇਆ ਆ। ਉਸ ਤੇ ਇਹਨਾਂ ਤੇ ਇਲਜ਼ਾਮ ਲਾਏ ਸੀ ਵੀ ਇਹਨੇ ਵਿਰਸਾ ਸਿੰਘ ਵਲਟੋਹਾ ਨੇ ਮੇਰੀ ਜਾਤ ਤੇ ਜਾਂ ਮੇਰੇ ਬੱਚਿਆਂ ਬਾਰੇ ਕੋਈ ਮੰਦੇ ਚੰਗੇ ਸ਼ਬਦ ਕਹੇ ਨੇ। ਆ ਵਿਰਸਾ ਸਿੰਘ ਵਲਟੋਹਾ ਵਾਰ-ਵਾਰ ਬੇਨਤੀਆਂ ਕਰ ਚੁੱਕੇ ਨੇ ਉਸ ਤੋਂ ਬਾਅਦ ਤੇ ਵੀ ਉਹਦਾ ਕੋਈ ਮੈਨੂੰ ਕਿਣਕਾ ਮਾਤਰ ਵੀ ਸਬੂਤ ਦਿਓ। ਇਹਨਾਂ ਨੇ ਸੰਗਤਾਂ ਦੀ ਹਮਦਰਦੀ ਹਾਸਲ ਕਰਨ ਵਾਸਤੇ ਰੋ ਕੇ ਮੀਡੀਆ ਤੇ ਇਹ ਵੀਡੀਓ ਪਾਈ ਸੀ, ਪਰ ਉਹਦਾ ਅੱਜ ਤੱਕ ਕੋਈ ਸਪਸ਼ਟੀਕਰਨ, ਕੋਈ ਤੱਥ, ਕੋਈ ਤਰਕ, ਸਬੂਤ ਇਹਨਾਂ ਨੇ ਅਜੇ ਤੱਕ ਨਹੀਂ ਦਿੱਤਾ। ਤੇ ਉਹ ਉਲਟਾ ਵਿਰਸਾ ਸਿੰਘ ਵਲਟੋਹਾ ਨੂੰ ਇੰਨਾ ਭਾਰੀ ਇਹਦਾ ਸਮਝੋ ਕਹਿ ਸਕਦੇ ਜੁਰਮਾਨਾ ਚੁਕਾਉਣਾ ਪਿਆ ਜਾਂ ਸਜ਼ਾ ਲਾਈ ਵੀ 10 ਸਾਲ ਵਾਸਤੇ ਸ਼੍ਰੋਮਣੀ ਅਕਾਲੀ ਦਲ ਚ ਉਹਨਾਂ ਨੂੰ ਪਾਸੇ ਹੋਣਾ ਪਿਆ। ਤੇ ਇਹ ਇੱਥੋਂ ਤੱਕ ਇਹਨਾਂ ਨੇ ਜਿਹੜੀਆਂ ਡਿੱਗੀਆਂ ਹਰਕਤਾਂ ਕੀਤੀਆਂ ਨੇ, ਉਹਦੇ ਬਾਰੇ ਤੁਸੀਂ ਵਿਰਸਾ ਸਿੰਘ ਵਲਟੋਹਾ ਬਾਰੇ ਕੀ ਕਹਿਣਾ ਚਾਹੋਗੇ? ਉਹਨਾਂ ਨੂੰ ਛੇਤੀ ਤੋਂ ਛੇਤੀ ਵਾਪਸ ਸ਼੍ਰੋਮਣੀ ਅਕਾਲੀ ਦਲ 'ਚ ਬਹਾਲ ਕਰਨ ਵਾਸਤੇ ਕੀ ਕੀਤਾ ਜਾਣਾ ਚਾਹੀਦਾ ਜੀ?
ਔਲਖ ਸਾਹਿਬ, ਸਰਦਾਰ ਵਿਰਸਾ ਸਿੰਘ ਵਲਟੋਹਾ ਜਿਹੜੇ ਨੇ, ਇਹ ਬਹੁਤ ਹੀ ਇੱਕ ਜੁਝਾਰੂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ, ਵਰਕਰ ਤਾਂ ਸਨ, ਪਰ ਹੁਣ ਇਸ ਵੇਲੇ ਉਹ ਬਹੁਤ ਜੁਝਾਰੂ ਇੱਕ ਆਗੂ ਹਨ, ਜਿਨ੍ਹਾਂ ਦੇ ਉੱਤੇ ਅਜਿਹੇ ਬੇਨਿਯਮ, ਬੇ ਆਪਣਾ ਬੁਨਿਆਦ ਵਾਲੇ ਜਿਹੜੇ ਇਹਨਾਂ ਨੇ ਇਲਜ਼ਾਮ ਲਗਾਏ, ਜਿਨ੍ਹਾਂ ਦੀ ਖਾਤਰ ਉਹਨਾਂ ਨੇ, ਜਿਵੇਂ ਤੁਸੀਂ ਕਹਿ ਚੁੱਕੇ ਹੋ ਕਿ ਉਹਨਾਂ ਨੇ ਹੱਥ ਜੋੜ ਕੇ ਬੇਨਤੀਆਂ ਵੀ ਕੀਤੀਆਂ ਕਿ ਮੇਰੇ ਉੱਤੇ ਲੱਗੇ ਹੋਏ ਇਲਜ਼ਾਮ ਕੋਈ ਸਾਬਤ ਕਰ ਦਿਓ ਤੇ ਮੈਂ ਪੈਰਾਂ ਤੇ ਸਿਰ ਦੇ ਬਲ ਚੱਲ ਕੇ ਤੁਹਾਡੇ ਤੋਂ ਆ ਕੇ ਮਾਫੀ ਮੰਗਾਂਗਾ।
ਹਾਂਜੀ, ਹਾਂਜੀ, ਯਾ, ਬਿਲਕੁਲ ਬਿਲਕੁਲ,
ਪਰ ਇਸ ਇਨਸਾਨ ਦੇ ਉੱਤੇ ਫਿਰ ਵੀ ਕੋਈ ਅਸਰ ਨਹੀਂ ਹੋਇਆ, ਬਲਕਿ ਝੂਠੇ ਬੰਦੇ ਦੀ ਤਰ੍ਹਾਂ ਹੋਰ ਦੇ ਹੋਰ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ। ਔਰ ਔਲਖ ਸਾਹਿਬ, ਮੈਂ ਇੱਕ ਵੀਡੀਓ ਦੇਖ ਰਿਹਾ ਸੀ ਜੋ ਇਹਨਾਂ ਦੀ ਜਦੋਂ ਬਹਿਸ ਹੋਈ ਹੈ, ਉਸ ਵੇਲੇ ਇਹ ਇੰਨਾ ਆਪਣੇ ਆਪ ਤੋਂ ਬਾਹਰ ਹੋ ਗਏ ਨੇ ਹਰਪ੍ਰੀਤ ਸਿੰਘ ਹੋਣੀ ਕਿ ਇਹਨਾਂ ਨੂੰ ਇਹ ਹੀ ਨਹੀਂ ਪਤਾ ਕਿ ਤੂੰ ਇੱਕ ਜਥੇਦਾਰ ਦੀ ਪਦਵੀ ਦੇ ਉੱਤੇ ਬੈਠਾ ਹੋਇਆ ਤੇ ਤੇਰੇ ਮੂੰਹੋਂ ਬਚਨ ਕਿਹੋ ਜਿਹੇ ਨਿਕਲ ਰਹੇ ਹਨ।
ਹਾਂਜੀ, ਇਹੋ ਹੀ ਨਿਕਲ ਰਹੇ ਆ, ਬਿਲਕੁਲ,
ਜਿਹੜੇ ਉਹਨਾਂ ਨੇ ਗਾਲ ਕੱਢ ਕੇ ਜਦੋਂ ਕਿਹਾ ਉਹਨਾਂ ਨੇ, ਤੇ ਵਲਟੋਹਾ ਸਾਹਿਬ ਨੂੰ ਉਸ ਵੇਲੇ ਗੁੱਸਾ ਆਇਆ ਕਿ ਜੇ ਤੁਸੀਂ ਇਹਨੂੰ ਆਮ ਭਾਸ਼ਾ ਸਮਝਦੇ ਹੋ ਤਾਂ ਬਾਕੀ ਤਾਂ ਫਿਰ ਗਾਲਾਂ ਸੁਣਨ ਦੀ ਕੋਈ ਜਿਹੜੀ ਹੈ ਉਹ ਕਿਤੇ ਪਾਸੋਂ ਲੈਣ ਜਾਣ ਦੀ ਲੋੜ ਹੀ ਕੋਈ ਨਹੀਂ, ਫਿਰ ਤਾਂ ਇਹੋ ਹੀ ਤੁਹਾਡੀ ਬੋਲੀ ਹੋਈ ਜਿਹੜੀ ਬਾਣੀ ਹੈ ਇਹੋ ਹੀ ਵਾਧੂ ਹੈ ਲੋਕਾਂ ਦੇ ਵਿੱਚ।
ਹਾਂਜੀ, ਬਿਲਕੁਲ ਬਿਲਕੁਲ
ਸੋ ਉਹਦੇ ਉੱਤੇ ਵੀ ਇਹ ਕੋਈ ਸਪਸ਼ਟੀਕਰਨ ਨਹੀਂ ਦੇ ਸਕਿਆ। ਫਿਰ ਉਹਨਾਂ ਨੂੰ ਇਹ ਜੈਲਸਿਸ ਦੇ ਵਿੱਚ ਆ ਕੇ ਕਿ ਇਹ ਇੱਕ ਤਗੜਾ ਆਗੂ ਹੈ ਜਿਹੜਾ ਮੇਰੇ ਪਾਜ ਖੋਲਦਾ, ਜਿਹੜਾ ਮੇਰੇ ਪੋਲ ਖੋਲਦਾ, ਨਿੱਕੇ ਨਿੱਕੇ ਤੋਂ ਨਿੱਕੇ, ਔਰ ਉਹਨਾਂ ਨੂੰ ਬੰਦ ਕਰਨ ਵਾਸਤੇ ਇਹਨਾਂ ਨੇ ਐਡਾ ਪਦਵੀ ਦਾ ਜਿਹੜਾ ਗਲਤ ਇਸਤੇਮਾਲ ਕੀਤਾ ਕਿ ਉਹਨਾਂ ਨੂੰ 10 ਸਾਲ ਲਈ ਅਕਾਲੀ ਦਲ ਚੋਂ ਬਾਹਰ ਕਰ ਦਿੱਤਾ।
ਬਿਲਕੁਲ, ਹਾਂਜੀ ਹਾਂਜੀ, ਮਿਸਯੂਜ਼ ਕਰਨਾ, ਹਾਂਜੀ, ਬਿਲਕੁਲ, ਹਾਂਜੀ।
ਕਮਾਲ ਦੀ ਗੱਲ ਹੈ, ਅੱਜ ਤੱਕ 10 ਸਾਲ ਲਈ ਇਹ ਕਿਹੋ ਜਿਹੇ ਆਰੋਪ ਲੱਗਣ ਬੰਦੇ ਦੇ ਉੱਤੇ ਜੋ ਉਹਨਾਂ ਨੂੰ ਕੀਤਾ ਜਾ ਸਕਦਾ, ਨਾ ਕਿ ਕਿਸੇ ਪ੍ਰਕਾਰ ਦੀ ਕੋਈ ਬਹਿਸਬਾਜ਼ੀ ਹੋਣ ਨਾਲ ਹੀ ਇੰਨੇ ਵੱਡੇ ਸਾਲਾਂ ਲਈ ਅਕਾਲੀ ਦਲ ਤੋਂ ਬਾਹਰ ਕਰਨਾ ਇਹ ਕੋਈ ਅਕਲਮੰਦੀ ਵਾਲੀ ਗੱਲ ਨਹੀਂ ਸੀ।
6 ਸਾਲ, 6 ਸਾਲ ਹੁੰਦਾ ਆਮ ਤੌਰ ਤੇ ਉਹ। ਹਾਂ, ਯਾ,
ਪਰ ਫਿਰ ਵੀ ਵਿਰਸਾ ਸਿੰਘ ਵਲਟੋਹਾ ਜਿਹੜੇ ਨੇ ਇੱਕ ਬੜੇ ਵਿਸ਼ਾਲ ਹਿਰਦੇ ਵਾਲੇ ਤੇ ਬੁਲੰਦ ਆਵਾਜ਼ ਵਾਲੇ ਤੇ ਮਤਲਬ ਉਹਨਾਂ ਦੇ ਵਿੱਚ ਇੱਕ ਅਜਿਹੀ ਸਪਿਰਿਟ ਹੈ ਸਪਿਰਚੁਅਲ ਗੁਰਸਿੱਖੀ ਦੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ ਦੇ ਤੌਰ ਤੇ ਉਹ ਬਹੁਤ ਘੱਟ ਆਗੂਆਂ ਦੇ ਵਿੱਚ ਮਿਲਦੀ ਹੈ।
ਬਿਲਕੁਲ, ਹਾਂਜੀ,
ਸੋ ਜੋ ਇਹਨਾਂ ਨੇ ਉਹਨਾਂ ਨੂੰ 10 ਸਾਲ ਲਈ ਬਾਹਰ ਕੱਢਣ ਦਾ ਆਦੇਸ਼ ਦਿੱਤਾ, ਉਹ ਬਿਲਕੁਲ ਹੀ ਨਿੰਦਣਯੋਗ ਹੈ ਔਰ ਨਾ ਹੋਣ ਵਾਲਾ ਸੀ। ਇਸ ਕਰਕੇ ਮੈਂ ਸਿੱਖ ਕੌਮ ਨੂੰ ਔਰ ਮੌਜੂਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਆਪਣੇ ਵੱਲੋਂ ਔਰ ਆਪਣੀ ਕਮਿਊਨਿਟੀ ਵੱਲੋਂ, ਇੱਧਰੋਂ ਬਾਹਰ ਦੀ ਵਿਨੀਪੈਗ ਦੀ ਸੰਗਤ ਵੱਲੋਂ, ਕਿਉਂਕਿ ਸਾਡੇ ਸੰਮੇਲਨ ਹੁੰਦੇ ਰਹਿੰਦੇ ਨੇ, ਉਹਨਾਂ ਸਾਰਿਆਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਹੋਇਆਂ ਸ੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਗਿਆਨੀ ਗੜਗੱਜ ਸਾਹਿਬ ਨੂੰ ਬੇਨਤੀ ਕਰਦਾ ਕਿ ਇਸ ਫੈਸਲੇ ਦੇ ਉੱਤੇ ਦੁਬਾਰਾ ਵਿਚਾਰ ਕੀਤੀ ਜਾਵੇ, ਤਾਂ ਕਿ ਇਹੋ ਜਿਹੇ ਜੁਝਾਰੂ ਆਗੂ ਜਿਨ੍ਹਾਂ ਦੀ ਇਸ ਵੇਲੇ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਚੜ੍ਹਦੀਆਂ ਕਲਾਂ ਵਿੱਚ ਲਿਜਾਣ ਵਾਸਤੇ ਜ਼ਰੂਰਤ ਹੈ, ਉਹਨਾਂ ਨੂੰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਕੀਤਾ ਜਾਵੇ।
ਹਾਂਜੀ, ਬਿਲਕੁਲ
ਇਸ ਤੋਂ ਉਪਰੰਤ gyaniharpreet singh ਨੇ ਇੱਕ ਨਹੀਂ ਫੈਸਲਾ ਗਲਤ ਲਿਆ ਜੀ, ਇਹਨਾਂ ਨੇ ਐਡੇ ਐਡੇ ਵੱਡੇ ਗਲਤ ਫੈਸਲੇ ਲੈ ਲਏ ਕਿ ਮੇਰਾ ਖਿਆਲ ਹੈ ਇਹਨਾਂ ਨੂੰ ਆਖਰੀ ਦਮ ਤੱਕ ਵੀ ਇਹਨਾਂ ਦੀ ਆਤਮਾ ਜਿਹੜੀ ਹੈ ਇਹਨਾਂ ਨੂੰ ਝੰਜੋੜ ਕੇ ਰੱਖਦੀ ਜਾਵੇਗੀ।
ਬਿਲਕੁਲ, ਹਾਂਜੀ, ਬਿਲਕੁਲ
ਜਿਸ ਦੇ ਵਿੱਚ ਫਖਰੇ ਕੌਮ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ, ਜਿਨ੍ਹਾਂ ਨੂੰ ਪੰਜਾਬ ਦੀ ਜਨਤਾ ਨੇ 5 ਵਾਰ ਮੁੱਖ ਮੰਤਰੀ ਬਣਾਇਆ, ਔਰ ਇਸ ਇਨਸਾਨ ਨੇ ਜੈਲਸੀ ਦੇ ਵਿੱਚ ਆ ਕੇ ਵਿਰੋਧੀਆਂ ਦੇ ਢਾਕੇ ਚੜ੍ਹ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਦੀ ਖਾਤਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲਿਆ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਵਾਰਡ ਫਖਰੇ ਕੌਮ ਦਾ ਉਹਨੂੰ ਵੀ ਵਾਪਸ ਲੈ ਲਿਆ।
ਬਿਲਕੁਲ, ਹਾਂ ਬਿਲਕੁਲ, ਹਾਂਜੀ, ਵਾਪਸ ਕਰਾ ਲਿਆ, ਬਿਲਕੁਲ ਜੀ, ਬਿਲਕੁਲ,
ਔਰ ਜਦ ਕਿ ਆਪਾਂ ਇੱਕ ਹਿਊਮੈਨਿਟੀ ਦੇ ਨਾਤੇ, ਇਨਸਾਨੀਅਤ ਦੇ ਨਾਤੇ, ਜਿਹੜਾ ਬੰਦਾ ਪਰਲੋਕ ਸੁਧਾਰ ਜਾਵੇ ਉਸ ਤੋਂ ਹੀ ਮਿੱਟੀ ਫਰੋਲਣ ਵਾਸਤੇ ਅੱਜ ਤੱਕ ਕਿਸੇ ਬੰਦੇ ਨੇ ਅੱਜ ਤੱਕ ਕਿਤੇ ਆਪਣੇ ਜ਼ਬਾਨ ਦੇ ਵਿੱਚੋਂ ਕੋਈ ਗੱਲ ਇੱਕ ਵੀ ਨਹੀਂ ਕਹੀ, ਪਰ ਇਸ ਬੰਦੇ ਨੇ ਅਕਾਲ ਤਖਤ ਦੇ ਜਥੇਦਾਰ ਹੁੰਦਿਆਂ ਹੋਇਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਜਿਹੜੇ ਸਰਮੌਰ ਜਥੇਬੰਦੀ ਦੇ ਪ੍ਰਧਾਨ ਰਹੇ ਔਰ ਪੰਜਾਬ ਦੇ ਮੁੱਖ ਮੰਤਰੀ ਰਹੇ, ਉਹਨਾਂ ਨੂੰ ਮਿਲਿਆ ਹੋਇਆ ਫਖਰੇ ਕੌਮ ਦਾ ਉਹ ਵੀ ਵਾਪਸ ਕਰਕੇ ਇਹਨਾਂ ਨੇ ਆਪਣੇ ਆਪ ਦੇ ਵਿੱਚ ਜਿਹੜੀ ਇਹਨਾਂ ਦੀ ਮਾਨਸਿਕਤਾ ਸੀ, ਸੌੜੀ ਮਾਨਸਿਕਤਾ ਸੀ, ਉਸ ਦਾ ਵੀ ਇਹਨਾਂ ਨੇ ਸਬੂਤ ਦਿੱਤਾ।
ਹਾਂ, ਨਹੀਂ, ਬਿਲਕੁਲ।
ਜੋ ਮੈਂ ਸਮਝਦਾ ਹਾਂ ਕਿ ਇਹ ਸ਼ਾਇਦ ਦੁਨੀਆ ਦੇ ਵਿੱਚ ਤਾਂ ਕੀ, ਇਹ ਪ੍ਰਮਾਤਮਾ ਦੀ ਕਚਹਿਰੀ ਦੇ ਵਿੱਚ ਵੀ ਇਸ ਗਲਤੀ ਦੇ ਬਦਲੇ, ਕੀਤੀ ਹੋਈ ਗਲਤੀ ਦੇ ਬਦਲੇ ਬਖਸ਼ੇ ਨਹੀਂ ਜਾਣਗੇ ਜੀ।
ਇਸ ਤੋਂ ਇਲਾਵਾ ਇਹਨੇ gyaniharpreet singh ਨੇ ਜਿਹੜਾ ਉਹ ਇੱਕ ਆਪ ਝਾੜੂ ਪਾਰਟੀ ਦਾ ਰਾਘਵ ਚੱਢਾ, ਉਹਦੀ ਸ਼ਾਦੀ 'ਚ ਜਾਣਾ ਜਾਂ ਚੰਨੀ ਦੇ ਮੁੰਡੇ ਦੇ ਵਿਆਹ 'ਚ ਜਾਣਾ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਚਾਨਣਾ ਪਾਓ ਵੀ ਤੁਸੀਂ ਉਹਨਾਂ ਉਹ ਕਿੱਥੇ ਰੱਖ ਲਏ ਜੀ।
ਬੇਨਤੀ ਇਹ ਹੈ ਜੀ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਹੁੰਦੇ ਨੇ, ਇਹਨਾਂ ਦਾ ਇੱਕ ਪ੍ਰੋਟੋਕੋਲ ਹੁੰਦਾ ਹੈ। ਇਹ ਇੱਕ ਆਮ ਇਨਸਾਨ ਨਹੀਂ ਹੁੰਦੇ, ਇਹ ਇੱਕ ਕੌਮ ਦੀ ਅਗਵਾਈ ਕਰਨ ਵਾਲੇ ਹੈੱਡ ਪ੍ਰੀਸਟ ਤੋਂ ਵੀ ਉੱਪਰ ਇਹਨਾਂ ਦੀ ਜਗ੍ਹਾ ਹੈ, ਜਿਸ ਦੇ ਵਿੱਚ ਉਹ ਉਸ ਪਦਵੀ ਨੂੰ ਬਰਕਰਾਰ ਰੱਖਣ ਵਾਸਤੇ ਇਹਨਾਂ ਨੂੰ ਸਿਵਾਏ ਅਕਾਲ ਤਖਤ ਸਮਾਗਮ ਤੋਂ ਬਿਨਾਂ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਵੇ ਔਰ ਸ੍ਰੀ ਅਕਾਲੀ ਦਲ ਵੱਲੋਂ, ਕੌਮ ਵੱਲੋਂ ਕੋਈ ਫੰਕਸ਼ਨ ਰੱਖਿਆ ਗਿਆ ਹੋਵੇ, ਉਸ ਸਮਾਗਮ ਦੇ ਵਿੱਚ ਸ਼ਾਮਲ ਹੋਣ ਤੋਂ ਬਿਨਾਂ ਬਾਕੀ ਕਿਸੇ ਵੀ ਘਰੇਲੂ ਜਾਂ ਪਰਸਨਲ ਕਿਸੇ ਦੇ ਫੰਕਸ਼ਨ ਦੇ ਉੱਤੇ ਜਾਣ ਦੀ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਸ ਦੇ ਉੱਤੇ ਆਗਿਆ ਨਹੀਂ ਹੈ।
ਬਿਲਕੁਲ ਬਿਲਕੁਲ ਜੀ,
ਪਰ ਇਸ ਬੰਦੇ ਨੇ ਆਪਣੇ ਪਰਸਨਲ ਹਿੱਤਾਂ ਦੀ ਖਾਤਰ ਰਾਘਵ ਚੱਢਾ ਉਹਦੀ ਮੰਗਣੀ ਦੇ ਉੱਤੇ ਪਹੁੰਚ ਜਾਣਾ ਔਰ ਚੰਨੀ ਜਿਹੜਾ ਸੀਐਮ ਰਿਹਾ ਪੰਜਾਬ ਦਾ, ਉਸਦੇ ਬੇਟੇ ਦੀ ਸ਼ਾਦੀ ਦੇ ਵਿੱਚ ਪਹੁੰਚ ਜਾਣਾ, ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਜਿਹੜਾ ਮਾਨ ਮਰਿਆਦਾ ਤੇ ਇਹ ਜਿਹੜਾ ਸੀ ਅਹੁਦਾ ਸੀ, ਉਸ ਨੂੰ ਭਾਰੀ ਸੱਟ ਮਾਰੀ, ਔਰ ਜਿਸ ਦੇ ਵਿੱਚ ਆਮ ਜਨਤਾ ਦੇ ਵਿੱਚ ਜਾ ਕੇ ਜਿਹੜਾ ਹੀ ਹਾਸਾ ਖੇਡਾ ਕਰਨਾ ਔਰ ਜੋ ਵੀ ਇਹ ਗੱਲਾਂ ਬਾਤਾਂ ਇਹਨੇ ਕੀਤੀਆਂ ਸਾਰੀਆਂ ਬਾਅਦ ਦੇ ਵਿੱਚ ਪਬਲਿਕਲੀ ਜਿਹੜੀਆਂ ਜ਼ਾਹਰ ਹੋ ਗਈਆਂ।
ਬਿਲਕੁਲ, ਹੂੰ, ਹਾਂਜੀ, ਬਿਲਕੁਲ, ਹਾਂਜੀ।
ਇੱਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਕੀ ਉਹਨਾਂ ਦੀ ਮਰਿਆਦਾ ਇਹਨਾਂ ਨੇ ਬਹਾਲ ਰੱਖੀ ਹੈ, ਇਹ ਵੀ ਇਹਨਾਂ ਨੂੰ ਜ਼ਿੰਦਗੀ ਭਰ ਜਿਹੜੀ ਹੈ ਇਹ ਝੰਜੋੜਦੀ ਰਹੇਗੀ ਜਦ ਤੱਕ ਇਹ ਜਿਉਂਦੇ ਰਹਿਣਗੇ।
ਵੇਖੋ, ਜਦੋਂ ਇਹ ਰਾਘਵ ਚੱਢੇ ਤੇ ਗਿਆ ਆ, ਉਦੋਂ ਕੇਜਰੀਵਾਲ ਦੀ ਜਿਹੜੀ ਕਾਰ ਆ ਤੁਰ ਅੰਦਰ ਤੱਕ ਗਈ ਆ, ਤੇ ਇਹਨਾਂ ਨੂੰ ਇਹਨਾਂ ਦੀ ਕਾਰ ਜਿਹੜੀ ਬਾਹਰ ਦੂਰ ਖਿਲਾਰ ਕੇ ਉੱਥੋਂ ਉਤਾਰ ਕੇ ਆਪ ਤੁਰ ਕੇ ਗਏ ਆ। ਇਹ ਵੀ ਕਿੱਡੀ ਜਥੇਦਾਰ ਦੀ ਤੋਹੀਨ ਕੀਤੀ ਇਹਨਾਂ ਨੇ।
ਬਹੁਤ ਵੱਡੀ ਤੋਹੀਨ ਹੈ ਜੀ, ਪਰਸਨਲ ਕਿਸੇ ਦੇ ਫੰਕਸ਼ਨ ਦੇ ਉੱਤੇ, ਉਹ ਵੀ ਘਰ, ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਫੰਕਸ਼ਨ ਰੱਖਿਆ ਹੋਵੇ ਅਜੇ ਉੱਥੇ ਵੀ ਕੋਈ ਗੁੰਜਾਇਸ਼ ਹੈ, ਪਰ ਜਿਹੜਾ ਕਿਸੇ ਦੇ ਪਰਸਨਲ ਘਰ ਜਾ ਕੇ ਉਹਨਾਂ ਦੇ ਵਿੱਚ ਇੱਕ ਆਮ ਸੰਗਤ ਦੀ ਤਰ੍ਹਾਂ, ਜਿਵੇਂ ਤੁਸੀਂ ਦੱਸਿਆ ਕਿ ਰਾਘਵ ਚੱਢੇ ਦੀ ਗੱਡੀ ਤਾਂ ਗਈ ਆ ਅਖੀਰ ਤੱਕ ਕਮਰੇ ਤੱਕ, ਇਹਦੀ ਗੱਡੀ ਜਿਹੜੀ ਆ ਬਾਹਰ ਰੋਕ ਕੇ ਤੇ ਉੱਥੋਂ ਪੈਦਲ ਗਿਆ, ਤੇ ਇਹ ਅਕਾਲ ਤਖਤ ਸਾਹਿਬ ਦਾ ਜਥੇਦਾਰ ਤਾਂ ਨਹੀਂ ਹੋ ਸਕਦਾ ਨਾ, ਇਹ ਤਾਂ ਫਿਰ ਆਮ ਬੰਦਾ ਉੱਥੇ ਬਣਿਆ।
ਹਾਂ ਬਿਲਕੁਲ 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 ਬਿਲਕੁਲ
ਇਹਦੀ ਉਸ ਮੁਤਾਬਕ ਜਿਹੜੀ ਹੈ ਬੇਇੱਜ਼ਤੀ ਹੋਈ ਹੈ, ਅਹੁਦੇ ਦੀ ਬੇਇੱਜ਼ਤੀ ਹੋਈ ਹੈ।
ਬਿਲਕੁਲ
ਫਿਰ ਇਸ ਤੋਂ ਵੀ ਉਪਰੰਤ ਤੁਸੀਂ ਔਲਖ ਸਾਹਿਬ ਦੇਖਿਆ ਹੋਵੇਗਾ, ਇਹ ਜਦੋਂ ਵੀ ਇਹ ਕਿਤੇ ਗੱਲ ਕਰਦਾ ਹੈ ਵੀ ਮੇਰੀ ਜਿਹੜੀ ਹਾਂਜੀ ਮੇਰੀ ਤਾਂ ਬੀਜੇਪੀ ਨਾਲ ਮੇਰੀ ਤਾਂ ਸਾਰੀ ਆਪਣੀ ਮੇਰੀ ਤਾਂ ਯਾਰੀ ਹੈ, ਉਹ ਕਿਵੇਂ ਉਦੋਂ ਇੱਕ ਹੱਸਦਾ, ਕਿਸ ਤਰ੍ਹਾਂ ਉਹ ਆਪਣੇ ਇਹ ਜਿਹੜੇ ਐਕਸਪ੍ਰੈਸ ਜਿਹੜੇ ਨੇ ਉਹ ਕਿਵੇਂ ਪੇਸ਼ ਕਰਦਾ, ਜਿਵੇਂ ਇੱਕ ਨਾ ਕੋਈ ਡਰਾਮੇ ਕਰਨ ਵਾਲਾ ਬੰਦਾ ਜਿਵੇਂ ਕਰਦਾ, ਉਸ ਤਰ੍ਹਾਂ ਇਹਦੀਆਂ ਬਚਕਾਨਾ ਜਿਹੜੀਆਂ ਹਰਕਤਾਂ ਨੇ ਉਹ ਦੇਖ ਕੇ ਸਾਰੇ ਹੈਰਾਨ ਹੁੰਦੇ ਨੇ ਕਿ ਕੀ ਆਹ ਬੰਦਾ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ, ਜਿਹਨੇ ਕੌਮ ਨੂੰ ਸੇਧ ਦੇਣੀ ਹੈ, ਜਿਹਨੇ ਕੌਮ ਨੂੰ ਸਹੀ ਰੱਖਣਾ, ਜਿਹਨੇ ਕੌਮ ਨੂੰ ਜੋੜ ਕੇ ਰੱਖਣਾ, ਇਹਦੀਆਂ ਇਹੋ ਜਿਹੀਆਂ ਹਰਕਤਾਂ ਜਿਹੜੀਆਂ ਹਨ ਉਹ ਕੀ ਸ਼੍ਰੋਮਣੀ ਅਕਾਲੀ ਦਲ ਨੂੰ, ਕੀ ਗੁਰੂ ਪੰਥ ਨੂੰ ਜਿਹੜਾ ਸੇਧ ਦੇ ਸਕਦਾ ਕੋਈ?
ਹਾਂ ਜਾਰੀ ਹੈ। ਬਿਲਕੁਲ ਬਿਲਕੁਲ
ਇਸ ਕਰਕੇ ਇਹ ਸਾਰੀਆਂ ਬਚਕਾਨਾ ਹਰਕਤਾਂ ਇਹਦੀਆਂ ਜਿਹੜੀਆਂ ਹਨ ਉਹ ਕੋਈ ਇੱਕ ਯੋਗ ਜਥੇਦਾਰ ਵਾਲੀਆਂ ਨਹੀਂ ਸਨ। ਸ਼ੁਕਰ ਹੈ ਦਾਤੇ ਦਾ ਜਿਨ੍ਹਾਂ ਨੇ ਫਿਰ ਵੀ ਦੇਰ ਆਏ ਦਰੁਸਤ ਆਏ ਦੇ ਅਨੁਸਾਰ ਜਿਹੜਾ ਹੈ ਫੈਸਲਾ ਲੈ ਲਿਆ। ਬੇਸ਼ੱਕ ਕਾਫੀ ਤੋਂ ਜ਼ਿਆਦਾ ਇਹਨੇ ਇਸ ਬੰਦੇ ਨੇ ਢਾਹ ਲਾਈ ਹੈ ਸ਼੍ਰੋਮਣੀ ਅਕਾਲੀ ਦਲ ਨੂੰ, ਪਰ ਮੀਰੀ ਪੀਰੀ ਦਾ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚਾ ਪਾਤਸ਼ਾਹ, ਜਿਨ੍ਹਾਂ ਨੇ ਇੱਕ ਅਕਾਲ ਤਖਤ ਦੀ ਸਿਰਜਣਾ ਕੀਤੀ ਔਰ ਜਿਸ ਮਨੋਰਥ ਲਈ ਕੀਤੀ, ਉਸ ਮਨੋਰਥ ਦੇ ਵਿੱਚ ਦੁਬਾਰਾ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੀ ਹੈ ਉਸੇ ਤਰ੍ਹਾਂ ਚੜ੍ਹਦੀ ਕਲਾ ਮਿਲਦੀ ਜਾ ਰਹੀ ਹੈ ਔਰ ਜਲਦੀ ਮਿਲੇਗੀ ਜੀ।
ਬਿਲਕੁਲ। ਔਰ ਵੇਖੋ ਜੀ, ਵਾਹਿਗੁਰੂ ਨੇ ਕਿਰਪਾ ਹੋਰ ਕੀਤੀ ਆ ਵੀ ਉਹਨਾਂ ਤੋਂ ਬਾਅਦ ਜਿਹੜੇ ਹੁਣ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੱਜ ਨੇ, ਉਹਨਾਂ ਦਾ ਵਿਚਰਨਾ ਜਿੰਨਾ ਕੁ ਸਮਾਂ ਉਹਨਾਂ ਨੂੰ ਹੋਇਆ ਆ, ਤੇ ਸੰਗਤਾਂ ਉਹਨਾਂ ਦੀ ਤੁਲਨਾ ਹਰਪ੍ਰੀਤ ਸਿੰਘ ਨਾਲ ਕਰ ਲੈਣ ਤੇ ਆਪਣੇ ਆਪ ਹੀ ਫਰਕ ਜ਼ਮੀਨ ਅਸਮਾਨ ਦਾ ਤੁਹਾਡੇ ਸਾਹਮਣੇ ਆ ਜਾਂਦਾ ਆ। ਧੰਨਵਾਦ ਸਾਹਿਬ, ਕੈਪਟਨ ਸਾਹਿਬ, ਆਪਾਂ ਫਿਰ ਇਸ ਨੂੰ ਕੰਟੀਨਿਊ ਕਰਾਂਗੇ, ਹੋਰ ਕਿਸੇ ਸਮੇਂ ਗੱਲਬਾਤ ਕਰਾਂਗੇ। ਬਹੁਤ ਬਹੁਤ ਮਿਹਰਬਾਨੀ ਜੀ, ਧੰਨਵਾਦ।
ਬਹੁਤ ਮਿਹਰਬਾਨੀ ਔਲਖ ਸਾਹਿਬ ਤੁਹਾਡਾ ਤੇ ਤੁਹਾਡੇ ਸਾਰੇ ਚੈਨਲ ਤੇ ਸੁਣਨ ਵਾਲਿਆਂ ਦਾ ਜੀ। ਮੇਰੇ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ। ਇਸ ਕਰਕੇ ਫਿਰ ਦੁਬਾਰਾ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ, ਧੰਨਵਾਦ।